ਚੱਲ ਮੈਨੂੰ ਕੀ ਪਤਾ ਸੀ ਦੀਦੀ ਇਦਾਂ ਦਾ ਟਾਈਮ ਆਉਣਾ ਵਾ ਕਿ ਜਦੋਂ ਮੇਰਾ ਵਿਆਹ ਹੋਣਾ ਵਾ ਤੇ ਮੇਰੀ ਮਾਂ ਹੀ ਨਹੀਂ ਮੇਰੇ ਨਾਲ ਹੋਣੀ।
ਚੱਲ ਕੋਈ ਗੱਲ ਨਹੀਂ ਸਿੰਮੀ, ਕੋਈ ਗੱਲ ਨਹੀਂ, ਇਦਾਂ ਨਾ ਕਰ, ਮਨ ਨਹੀਂ ਭਰੀਦਾ ਹੁੰਦਾ।
ਦੀਦੀ, ਕੰਮ ਤੇ ਚੱਲ ਸਾਰੇ ਤੁਸੀਂ ਵਧੀਆ ਕਰਨ ਦੇ ਹੋ, ਪਰ ਮਾਂ ਦੀ ਕਮੀ ਨਹੀਂ ਨਾ ਪੂਰੀ ਹੁੰਦੀ, ਤੁਹਾਨੂੰ ਪਤਾ ਹੀ।
ਸਗਨਾਂ ਦੇ ਦਿਨ ਇਦਾਂ ਥੋੜੀ ਕਰੀਦਾ ਵਾ।
ਮੈਂ ਤੈਨੂੰ ਤਾਂ ਸੱਦਿਆ ਸੀ ਕਿ ਤੂੰ ਨਾ ਜਾ ਕੇ ਨਾ ਸੰਦੀਪ ਕੋ ਮਾਫੀ ਮੰਗ ਲਾ।
ਦੀਦੀ, ਮਾਫੀ ਮੰਗ ਲਾ? ਕਿਹੜੀ ਗੱਲ 'ਚ ਮਾਫੀ ਮੰਗ ਲਾ ਮੈਂ ਉਹਨਾਂ ਕੋਲੋਂ? ਮੈਂ ਨਹੀਂ ਮਾਫੀ ਮੰਗਣੀ, ਨਾਲੇ ਮੈਂ ਕਿਉਂ ਮੰਗਾ?
ਰੁਪਿੰਦਰ, ਤੂੰ ਕਹਿੰਦੀ ਸੀ ਨਾ ਮੈਂ ਸੰਦੀਪ ਕੋ ਆਪਣਾ ਬਦਲਾ ਲੈਣਾ ਵਾ, ਤੇ ਫਿਰ ਤੂੰ ਕਿੱਦਾਂ ਲੈਣਾ? ਸੰਦੀਪ ਕਹਿੰਦੀ ਸੀ ਨਾ ਤੁਹਾਡੇ ਘਰ ਨਾ ਆਵੀਂ, ਜੇ ਤੂੰ ਉਹਨਾਂ ਦੇ ਘਰ ਨਾ ਜਾਏਂਗੀ ਤੇ ਜਾਂ ਉਹ ਨਾ ਆਉਣਗੇ, ਫਿਰ ਤੂੰ ਬਦਲਾ ਕਿੱਦਾਂ ਲਵੇਂਗੀ?
ਨਹੀਂ, ਤੇਰਾ ਮਤਲਬ ਤੂੰ ਹੁਣ ਨਹੀਂ ਸੁਧਰਨਾ, ਤੂੰ ਏਦਾਂ ਹੀ ਰਹਿਣਾ ਹੁਣ। ਮੇਰੀ ਗੱਲ ਸੁਣ, ਫਿਰ ਆਪਣੀ ਨੌਕਰੀ ਨੂੰ ਲਿਖਾ ਦੇ ਮੁੰਡੇ ਨੂੰ, ਦਲਜੀਤ ਨੂੰ।
ਤੁਸੀਂ ਏਦਾਂ ਕਰੋ ਵੀ ਆਹ ਪੈਸੇ ਰੱਖੋ ਇੱਥੇ ਤੇ ਮੈਂ ਆ ਗਈ ਮਾੜਾ ਜਿਹਾ। ਕੋਈ ਨਹੀਂ, ਮੈਂ ਸ਼ਾਮਾਂ ਨੂੰ ਜਾ ਕੇ ਫੜਾਉਂਗੀ, ਜੇ ਨਾ ਮੋੜੂਗਾ ਨਾ, ਮੇਰੀ ਸਿਰਦਰਦੀ ਹੈ, ਤੁਹਾਡੀ ਕਾਹਦੀ ਹੈ ਭਲਾ?
ਅਲਮਾਰੀ ਚ ਰੱਖ ਨਹੀਂ ਪੈਸੇ।
ਇਦਾਂ ਕਰਨਾ ਵਾ, 5000 ਵਿੱਚੋਂ ਕੱਢ ਲੈਣਾ। ਜੇ ਸਾਰੇ ਕੱਢੇ ਨਾ ਤੇ ਇਹਨਾਂ ਨੂੰ ਪਤਾ ਲੱਗ ਜਾਣਾ। ਮੈਂ ਕਹੂੰਗਾ ਵੀ ਤੂੰ ਉੱਥੋਂ ਘੱਟ ਲਈ ਹੋਊਗੀ।
ਹਾਏ ਰੱਬਾ, ਪੈਸੇ ਘੱਟ ਕਿੱਦਾਂ ਗਏ ਏ? ਦਲਜੀਤ, ਗਲਤੀ ਤਾਂ ਉੱਦਾਂ ਮੇਰੇ ਕੋਲ ਵੀ ਹੋ ਗਈ ਹੈ, ਮੈਨੂੰ ਪੈਸੇ ਲੈ ਕੇ ਸਿੱਧਾ ਇੱਧਰ ਆਉਣਾ ਚਾਹੀਦਾ ਸੀ। ਮੈਨੂੰ ਲੱਗਦਾ ਵਾ ਵੀ ਇਹ ਕਿਤੇ ਰੁਪਿੰਦਰ ਨੇ ਤੇ ਨਹੀਂ ਕੱਢ ਲਏ।
ਦਲਜਿੰਦਰ, ਦੇ ਆਈ ਆ ਪੈਸੇ? ਬੜੀ ਗੁੱਸੇ 'ਚ ਆ, ਕੀ ਗੱਲ?
ਗੱਲ ਕੀ ਦੱਸਾਂ ਮੰਮੀ? ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ।
ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਆ, ਰੁਪਈਆ ਮੈਂ 30,000 ਕਢਾ ਕੇ ਲਿਆਈ ਸੀ ਤੇ ਉੱਥੇ ਜਾ ਕੇ ਉਹਨੂੰ ਫੜਾਇਆ ਵਾ, ਉਹਨੇ ਗਿਣਿਆ ਵਾ ਤੇ ਵਿੱਚੋਂ 25,000 ਨਿਕਲਿਆ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਪੈਸੇ ਗਏ ਕਿੱਥੇ। ਪਰਸ ਤੇ ਮੈਂ ਤੁਹਾਨੂੰ ਫੜਾਇਆ ਸੀ ਨਾ ਰੱਖਣ ਵਾਸਤੇ, ਤੁਸੀਂ ਰੱਖਿਆ ਵੀ ਸੀ ਸਹੀ ਤਰੀਕੇ ਨਾਲ ਕਿ ਨਹੀਂ?
ਦਲਜਿੰਦਰ, ਮੈਂ ਤੇ ਸਾਂਭ ਕੇ ਰੱਖਿਆ ਸੀ ਬਟੂਆ, ਮੈਂ ਥੋੜੇ ਕੱਢਣੇ ਸੀ। ਮੇਰੀ ਗੱਲ ਸੁਣ, ਤੂੰ ਦੇ ਕੇ ਆ ਗਈ ਕਿ ਚਾਹੇ ਮਗਰੋਂ ਤੇਰੇ ਗਿਣੇ ਕਿ ਪਹਿਲੋਂ ਗਿਣੇ ਤੇਰੇ ਸਾਹਮਣੇ? ਮੈਨੂੰ ਇਹ ਦੱਸ ਤੂੰ।
ਮੰਮੀ, ਤੁਹਾਡੇ ਕਹਿਣ ਦਾ ਕੀ ਮਤਲਬ ਆ? ਤੁਸੀਂ ਅਜੇ ਵੀ ਉਹਨਾਂ ਨੂੰ ਗਲਤ ਸਮਝਣ ਡਏ ਵੀ ਤੇਰੇ ਸਾਹਮਣੇ ਗਿਣੇ ਕਿ ਜਾਂ ਉੱਦਾਂ ਗਿਣੇ ਆ। ਉਹਨੇ ਉੱਥੇ ਹੀ ਬੈਠਿਆ ਮੇਰੇ ਸਾਹਮਣੇ ਪੈਸੇ ਗਿਣੇ ਸੀਗੇ, ਦੋ ਵਾਰੀ ਵਿਚਾਰੇ ਨੇ ਪੈਸੇ ਗਿਣੇ, ਉਹ ਤੇ ਆਪ ਹੈਰਾਨ ਰਹਿ ਗਿਆ ਵਾ।
ਫਿਰ ਕਿੱਥੇ ਜਾਣੇ ਸੀ ਪੈਸੇ? ਮੈਂ ਤਾਂ ਬੜਾ ਸੋਹਣਾ ਤੇ ਲੁਕਾ ਕੇ ਰੱਖਿਆ ਅਲਮਾਰੀ ਦੇ ਵਿੱਚ ਬਟੂਆ।
ਮੰਮੀ, ਜੇ ਤੂੰ ਲੁਕਾ ਕੇ ਰੱਖਿਆ ਨਾ ਤੇ ਫਿਰ ਪੈਸੇ ਜਾਣੇ ਕਿੱਥੇ ਸੀਗੇ? ਅਲਮਾਰੀ ਨੂੰ ਲੋਕ ਵੀ ਲਾਇਆ ਸੀ।
ਲੋਕ ਨਹੀਂ ਮੈਂ ਲਾਇਆ, ਮੈਂ ਤਾਂ ਆਖਿਆ ਹੁਣੇ ਆਏ ਨਾ ਦਲਜਿੰਦਰ ਨੇ ਬਾਹਰ, ਮੈਨੂੰ ਕੀ ਪਤਾ ਸੀ ਮੈਂ ਨੇ ਹੁਣੇ ਲੈ ਆਨੇ ਆ ਕੱਢ ਕੇ।
ਮੈਂ ਤੇ ਉਹਦੇ ਸਾਹਮਣੇ ਨਾ ਝੂਠੀ ਪੈਣ ਵਾਲਾ ਹਿਸਾਬ ਹੋ ਗਿਆ ਮੇਰਾ। ਅਗਲਾ ਕਹਿੰਦਾ ਭੈਣ 25,000 ਵਾ, ਤੇ ਜਦੋਂ ਮੈਂ ਕਿਹਾ, ਮੈਂ ਕਿਹਾ ਵੀ ਨਹੀਂ, ਮੈਂ ਤਾਂ 30,000 ਕਢਾ ਕੇ ਲਿਆਈ, ਉਹਨੇ ਵਿਚਾਰੇ ਨੇ ਫੇਰ ਗਿਣੇ ਤੇ 25,000 ਰੁਪਈਆ, ਤੇ 5000 ਵਿੱਚੋਂ ਕਿੱਥੇ ਜਾਣਾ ਸੀ ਜਦੋਂ ਮੈਂ ਕਢਾ ਕੇ ਲਿਆਈ ਸਾਰੇ ਤੇ।
ਫਿਰ ਕਿੱਥੇ ਗਏ?
ਮੰਮੀ, ਜਾਣੇ ਕਿੱਥੇ ਆ? ਐਸੇ ਘਰ ਚੋਂ ਨਿਕਲੇ ਆ ਨਾ, ਜਾਂ ਤੇਰੀ ਨੂੰਹ ਨੇ ਕੱਢੇ ਆ ਤੇ ਜਾਂ ਪੁੱਤ ਨੇ ਕੱਢੇ ਆ, ਹੋਰ ਕਿੱਥੇ ਜਾਣੇ ਸੀ ਪੈਸੇ?
ਤੇ ਰੁਪਿੰਦਰ ਨੇ ਨੀ ਕੱਢ ਲਏ ਪੈਸੇ? ਮੈਨੂੰ ਤੇ ਲੱਗਦਾ ਉਹ ਚੋਰੀਆਂ ਕਰਦੀ, ਕੀਤਾ ਉਹਨੇ ਕੱਢ ਲਏ, ਮੈਨੂੰ ਵੇਖ ਲਿਆ ਰਾਤ ਦੀ ਨੂੰ।
ਮੰਮੀ, ਮੈਨੂੰ ਇਹ ਨਹੀਂ ਪਤਾ ਵੀ ਰੁਪਿੰਦਰ ਨੇ ਕੱਢੇ ਆ ਜਾਂ ਕਿੰਨੇ ਕੱਢੇ ਆ, ਪਰ ਮੇਰਾ ਤੇ 5000 ਨਿਕਲ ਗਿਆ ਕਿ ਨਹੀਂ? ਮੈਂ ਹੁਣ ਉਹ ਕਿੱਥੋਂ ਪੂਰਾ ਕਰਨਾ ਵਾ? ਨਾਲੇ ਮੈਨੂੰ ਇਹ ਦੱਸੋ ਵੀ ਲਵਲੀ ਕਿੱਥੇ ਆ? ਕਿਤੇ ਉਹ ਤਾਂ ਨਹੀਂ ਲੈ ਗਿਆ?
ਨਹੀਂ ਨਹੀਂ, ਲਵਲੀ ਨੇ ਨਹੀਂ ਇਹ ਕੰਮ ਕੀਤਾ। ਰੁਪਿੰਦਰ ਨੂੰ ਮੈਂ ਪੁੱਛਣੀ ਆ, ਸ਼ਾਇਦ ਉਹਨੇ ਨਾ ਕਿਤੇ ਕੱਢੇ ਹੋਣ।
ਰੁਪਿੰਦਰ ਨੇ ਤੇ ਝੱਟ ਤੈਨੂੰ ਦੱਸ ਦੇਣਾ ਵਾ, ਪੁੱਛ ਲੈ ਜਾ ਕੇ ਵੀ ਮੈਂ ਕੱਢੇ।
ਉਹਦੇ ਤੋਂ ਸਿਵਾ ਹੋਰ ਕੌਣ ਸੀ ਇੱਥੇ?
ਉਹਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਜਿੱਦਾਂ ਅੱਗੇ ਬਸ ਬੋਲ ਬਾਲ ਕੇ ਸੱਚੀ ਹੋ ਜਾਂਦੀ, ਇਦਾਂ ਹੀ ਉਹਨੇ ਹੋ ਜਾਣਾ।
ਇਹਨਾਂ ਨੂੰ ਮਾਸਾ ਨੀ ਸ਼ਰਮ ਆਉਂਦੀ ਪੈਸੇ ਕੱਢਣ ਲੱਗੇ ਵੀ ਕਿਹਦੇ ਕੱਢਣ ਲੱਗੇ ਆ, ਹੈਂ?
ਇਹਦਾ ਮਤਲਬ ਇਹ ਆ ਵੀ ਇੱਥੇ ਹੁਣ ਕੋਈ ਆਇਆ ਹੀ ਨਾ ਕਰੇ। ਅੱਜ ਤੇ ਮੇਰੇ ਨਿਕਲੇ ਆ, ਕੱਲ ਨੂੰ ਕੋਈ ਹੋਰ ਪ੍ਰਾਹੁਣਾ ਆਊਗਾ, ਉਹਦੇ ਨਿਕਲਣਗੇ, ਤੇ ਕੀ ਤੁਹਾਡੇ ਘਰ ਦੀ ਇੱਜ਼ਤ ਰਹਿ ਜੂਗੀ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਬੇਇੱਜ਼ਤੀ ਆ, ਹੋਰ ਕੀ ਆ?
ਬੇਇੱਜ਼ਤੀ ਆ, ਪਤਾ ਨਹੀਂ ਇਹ ਘਰ ਦਾ ਬਣਨਾ ਕੀ ਆ। ਮੈਨੂੰ ਤੇ ਸਮਝ ਨਹੀਂ ਸੱਚੀ ਲੱਗਦੀ ਵੀ ਕੀ ਇੱਥੇ ਕੋਈ ਆਇਆ ਕਰੂਗਾ ਤੇ ਕੀ ਜਾਇਆ ਕਰੂਗਾ ਇੱਥੇ।
ਨਹੀਂ, ਮੈਂ ਪੁੱਛਣੀ ਆ ਉਹਨੂੰ ਜਾ ਕੇ। ਰੁਪਿੰਦਰ।
ਮੈਂ ਤਾਂ ਢੱਕਣ ਢੱਕ ਲੂੰਗੀ ਨਾ, ਜੇ ਹੋਰ ਕਿਸੇ ਦੇ ਨਿਕਲੇ ਨਾ, ਲੋਕਾਂ ਨੇ ਥਾਂ ਥਾਂ ਤੇ ਜਾ ਕੇ ਦੱਸਣਾ ਵੀ ਇਹਨਾਂ ਦੇ ਘਰ ਆਹ ਕੰਮ ਹੁੰਦਾ।
ਹਾਂ, ਉਹ ਤੇ ਦੱਸਣਾ ਹੀ ਆ ਲੋਕਾਂ ਨੇ।
ਜਾ ਜਾ ਕੇ ਪੁੱਛਣਾ ਵਾ ਤੇ ਪੁੱਛ ਲਾ ਉਹਨੂੰ।
ਪੁੱਛਣੀ ਆ ਮੈਂ ਜਾ ਕੇ। ਚੱਲ।
ਮੈਂ ਤਾਂ ਨਹੀਂ ਪੁੱਛਣਾ ਨਾ। ਹੁਣ ਪਤਾ ਵਾ ਵੀ ਕਿੰਨੇ ਕੱਢੇ ਆ ਤੇ ਕਿੰਨੇ ਨਹੀਂ। ਵੀ ਦੱਸ, ਜੇ ਮੈਂ ਤੈਨੂੰ ਪਰਸ ਫੜਾ ਹੀ ਦਿੱਤਾ ਸੀ ਤੇ ਤੂੰ ਸਾਂਭ ਕੇ ਰੱਖ ਲੈਂਦੀ, ਉਹਨੂੰ ਲੋਕ ਲਾ ਦਿੰਦੀ, ਪਤਾ ਵੀ ਸਾਡੇ ਘਰ 'ਚ ਆਹ ਕੰਮ ਹੁੰਦਾ ਵਾ। ਨਾ ਹੁਣ ਮੈਂ ਉਹਨੂੰ ਵਿਚਾਰੇ ਨੂੰ ਕੁਛ ਕਹਿਣ ਜੋਗੀ ਜਿਹਨੂੰ ਮੈਂ ਪੈਸੇ ਦੇ ਕੇ ਆਈ ਆ, ਤੇ ਨਾ ਮੈਂ ਇਹਨਾਂ ਨੂੰ ਕਹਿਣ ਜੋਗੀ। ਉਹਨੇ ਤੇ ਝੱਟ ਵੇਖੀ ਪੈਰਾਂ ਤੇ ਪਾਣੀ ਪੈਣ ਦੇਣਾ ਵੀ ਮੈਂ ਹੀ ਕੱਢੇ ਆ ਤੇ ਲੱਲਾ 5000 ਰੁਪਈਆ।
ਪਿੰਦਰ।
ਆ ਜਾਓ।
ਮੇਰੀ ਗੱਲ ਸੁਣ, ਮੈਨੂੰ ਦਲਜਿੰਦਰ ਨੇ ਪੈਸੇ ਫੜਾਏ ਸੀ।
ਕਿਹੜੇ ਪੈਸੇ ਅੰਮੀ?
ਪੈਸੇ ਦਲਜਿੰਦਰ ਕਢਾ ਕੇ ਲਿਆਈ ਸੀ 30,000 ਰੁਪਈਆ।
ਅੱਛਾ।
ਉਹ ਕਿਤੇ ਦਲਜੀਤ ਨੇ ਮੰਗੇ ਸੀ, ਉਹ ਕਿਤੇ ਮੈਨੂੰ ਫੜਾ ਤੇ ਮੈਂ ਅਲਮਾਰੀ 'ਚ ਰੱਖੇ ਆ। ਉਹਦੇ ਵਿੱਚੋਂ 5000 ਰੁਪਈਆ ਘਟ ਗਿਆ ਈ।
ਅੱਛਾ।
ਜਾ ਕੇ ਜਦੋਂ ਫੜਾਏ ਦਲਜੀਤ ਨੂੰ, ਉਹਨੇ ਗਿਣੇ ਆ ਤੇ ਵਿੱਚੋਂ ਘਟ ਗਏ ਆ।
ਤੇ ਮੈਨੂੰ ਕੀ ਪਤਾ ਪੈਸਿਆਂ ਦਾ, ਤੁਸੀਂ ਆਪੇ ਤੇ ਰੱਖੇ ਹੋਣੇ ਆ।
ਆਪੇ ਤੇ ਮੈਂ ਰੱਖੇ, ਹੁਣ ਵਿੱਚੋਂ ਕਿੱਦਾਂ ਘਟ ਗਏ? ਮੈਨੂੰ ਨਹੀਂ ਸਮਝ ਆਉਣ ਡਈ ਵੀ ਉੱਥੇ ਤੂੰ ਤੇ ਮੈਂ ਹੀ, ਚਾਹੇ ਲਵਲੀ, ਹੋਰ ਕੌਣ ਸੀ?
ਮੰਮੀ, ਤੁਹਾਡਾ ਕੀ ਮਤਲਬ ਆ ਭਲਾ? ਮੇਰਾ ਨਾਂ ਲਾਉਂਦੇ ਆ, ਕੀ ਗੱਲ, ਮੈਂ ਚੋਰ ਨਹੀਂ ਆ? ਮੈਨੂੰ ਪੈਸਿਆਂ ਦਾ ਕੀ ਪਤਾ ਤੁਸੀਂ ਕਿੱਥੇ ਰੱਖੇ ਤੇ ਕਿੱਥੇ ਨਹੀਂ ਰੱਖੇ। ਆ ਕੇ ਤੁਸੀਂ ਮੈਨੂੰ ਪੁੱਛਣ ਡੈ ਪਏ ਆ, ਰੱਖ ਕੇ ਆਪ ਤੇ ਮੁੜ ਕੇ ਮੇਰਾ ਨਾਂ ਲਾਈ ਜਾਂਦੇ ਆ ਹੁਣ।
ਅੱਗੇ ਚੋਰੀਆਂ ਕੌਣ ਕਰਦਾ ਸੀ? ਤੂੰ ਹੀ ਕਰਦੀ ਸੀ ਤੇ ਤੂੰ ਹੁਣ ਵੀ ਤੂੰ ਹੀ ਕੱਢੇ ਹੋਣਗੇ। ਹੋਰ ਇੱਥੇ ਕੋਈ ਹੈ ਤੇ ਨਹੀਂ ਬਗਾਨਾ, ਸੱਤ ਬਗਾਨਾ ਇੱਥੇ।
ਮੰਮੀ, ਬੱਸ ਕਰੋ ਚੰਗਾ, ਏਦਾਂ ਦੇ ਇਲਜ਼ਾਮ ਕਿਉਂ ਲਾਉਂਦੇ ਆ ਮੇਰੇ ਤੇ?
ਤੇ ਮੈਂ ਕਿਹਤੇ ਲਾਵਾਂ?
ਮੈਂ ਪੈਸੇ ਕਿਤੇ ਵੀ ਨਹੀਂ ਰੱਖੇ ਹੈਗੇ, ਠੀਕ ਆ ਨਾ? ਮੈਨੂੰ ਪਤਾ ਹੀ ਹੈ ਕਿੰਨਾ ਪੈਸਿਆਂ ਦਾ, ਤੁਸੀਂ ਕਿੱਥੇ ਰੱਖੇ ਤੇ ਕਿੱਥੇ ਢੱਕੇ ਆ।
ਘਰੋਂ ਪੈਸੇ ਕਿੱਥੇ ਚਲ ਗਏ? ਐ ਮੈਂ ਰੱਖ ਕੇ ਆਈ ਆਂ, ਉਸੇ ਵੇਲੇ ਕੱਢ ਲਿਆ ਕਿਸੇ ਨੇ।
ਮੰਮੀ, ਕਿਸੇ ਨੇ ਦਾ ਕੀ ਮਤਲਬ ਆ? ਘਰ 'ਚ ਤੇ ਮੈਂ ਹੀ ਆ ਨਾ। ਜਦੋਂ ਕੋਈ ਨਾ ਹੁੰਦਾ ਤੁਸੀਂ ਮੇਰਾ ਨਾਂ ਲਾ ਦਿਆ ਕਰੋ ਚੰਗਾ।
ਤੇ ਫਿਰ
ਜਿੰਦੇ ਹੈ ਨਹੀਂ ਤੁਹਾਡੇ ਕੋਲ, ਜਿੰਦੇ ਨੀ ਲੱਗਦੇ।
ਮੈਂ ਜਿੰਦਰਾ ਮਾਰਿਆ ਨਹੀਂ, ਮੈਂ ਕਿਹਾ ਹੁਣੇ ਲੈ ਆਈ ਨੇ ਕੁੜੀ ਨੇ, ਮੈਨੂੰ ਕੀ ਪਤਾ ਸੀ।
ਮਾਰਿਆ ਨਹੀਂ, ਇਹ ਤੇ ਮੇਰਾ ਕਸੂਰ ਕੀ ਹੈ? ਨਹੀਂ ਮਾਰਿਆ ਤੇ ਮਾਰਿਆ ਕਰੋ ਫਿਰ।
ਤੇ ਵੱਜਣੇ ਕਰਨੇ ਫਿਰ ਜੇ ਹਿਸਾਬ ਨਾਲ।
ਤੇ ਮੈਂ ਤਾਂ ਕਹਿੰਦੀ ਮਾਰੋ।
ਅੱਗੇ ਤੇ ਤੂੰ ਲਾਉਂਦੀ ਸੰਦੀਪ ਦਾ ਨਾਂ ਵੀ ਸੰਦੀਪ ਇੱਥੇ ਹੁੰਦੀ ਸੀ, ਤੇ ਹੁਣ ਕਿਹਦਾ ਨਾਂ ਲਾਉਣਾ ਵਾ?
ਮੰਮੀ, ਮੈਨੂੰ ਕਿਸੇ ਗੱਲ ਦਾ ਨਹੀਂਗਾ ਪਤਾ ਹੈਗਾ, ਠੀਕ ਵਾ ਨਾ? ਸਿੱਧੀ ਪੱਧਰੀ ਗੱਲ ਵਾ। ਨਾ ਮੈਂ ਕਿਸੇ ਦਾ ਨਾਂ ਲਾਉਣੀ, ਨਾ ਲਾਉਂਦੀ ਸੰਦੀਪ ਦਾ, ਨਾ ਮੈਂ ਲਾਉਂਦੀ ਹੋਰ ਕਿਸੇ ਦਾ, ਤੇ ਨਾ ਹੀ ਮੈਂ ਕੱਢੇ ਆ, ਠੀਕ ਵਾ ਨਾ?
ਪੈਸੇ ਫਿਰ ਕਿੱਥੇ ਚਲ ਗਏ?
ਤੇ ਨਾਲੇ ਮੇਰੀ ਗੱਲ ਸੁਣੋ, ਜਦੋਂ ਪੈਸੇ ਉਹ ਬੈਂਕ ਦੇ ਵਿੱਚੋਂ ਕਢਵਾ ਕੇ ਲੈ ਕੇ ਆਈ ਆ, ਉਹ ਸਿੱਧੀ ਉਧਰ ਦੇਣ ਜਾਂਦੀ ਆ, ਇੱਥੇ ਹੀ ਕਰਨ ਆਈ ਸੀ?
ਅਲਮਾਰੀ ਖਾ ਗਈ?
ਸਾਡਾ ਨਾਂ ਹੀ ਲਾਉਣਾ ਹੁੰਦਾ ਵਾ ਬਸ। ਜਦੋਂ ਕੋਈ ਗੱਲ ਹੁੰਦੀ ਬਸ ਸਾਡਾ ਨਾਂ ਲਾ ਦੇਣਾ ਹੁੰਦਾ ਵਾ। ਮੰਮੀ, ਕੀ ਪਤਾ ਵਾ ਹੁਣ ਜਿਹੜੀ ਕਢਾ ਕੇ ਲਿਆਈ ਉਹਨਾਂ ਦੇ ਵਿੱਚੋਂ 5000 ਰੱਖ ਲਿਆ ਤੇ ਤੁਹਾਨੂੰ ਕਹੀ ਜਾਂਦੀ ਵੀ 30,000 ਵਾ।
ਉਹਨੇ ਕਾਹਲੇ ਕੱਢਣੇ ਸੀ? ਉਹਨੇ ਤੈਨੂੰ ਦੇਣੇ ਸੀ।
ਉਹ ਇਹ ਕੋਈ ਨਹੀਂ ਪਤਾ ਹੁੰਦਾ, ਅੱਜ ਕੱਲ ਨਹੀਂ ਭਰੋਸਾ ਹੈਗਾ ਕਿਸੇ ਤੇ ਵੀ, ਠੀਕ ਆ ਨਾ?
ਨਹੀਂ, ਤੇਰੇ ਕਹਿਣ ਦਾ ਕੀ ਮਤਲਬ ਆ ਵੀ ਮੈਂ ਆਪਣੇ ਪੈਸੇ ਆਪੇ ਹੀ ਕੱਢ ਲੈਣੇ ਸੀ ਭਲਾ?
ਤੇ ਕੀ ਪਤਾ ਵਾ ਤੁਹਾਡਾ? ਹੁਣ ਤੋਂ ਹੀ ਸਮਝਿਆ ਵਾ ਕਿ ਰੁਪਿੰਦਰ ਇਦਾਂ ਕਰਦੀ ਆ, ਰੁਪਿੰਦਰ ਦਾ ਨਾਂ ਲਾਈ ਜਾਂਦੇ ਸਿੱਧੇ ਹੋ ਕੇ ਆਪਾਂ।
ਮੰਮੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ ਹੈਗਾ। ਤੂੰ ਵੀ ਕਹਿੰਦੀ ਸੀ ਮੈਨੂੰ ਪੁੱਛ ਲੈਣ ਦੇ, ਪੁੱਛ ਲੈ ਇਹਨੂੰ।
ਤੇ ਜਦੋਂ ਮੈਂ ਗਾਂਹ ਪਿਛਾਂਹ ਕੀਤੇ ਨਹੀਂ, ਮੈਨੂੰ ਕੀ ਪਤਾ ਤੁਹਾਡੇ ਪੈਸਿਆਂ ਦਾ, ਅੱਗ ਲੱਗੇ ਤੁਹਾਡੇ ਪੈਸਿਆਂ ਨੂੰ ਜਾ ਕੇ।
ਮੈਂ ਦੱਸ ਕੀ ਕਰਾਂ?
ਅੱਗੇ ਵੀ ਤੂੰ ਹੀ ਕਰਦੀ ਆ।
ਆਹੋ, ਕਰਦੀ ਆ ਮੈਂ।
ਅੱਗੇ ਕਿੰਨੇ ਕੀਤੇ ਦੋ ਵਾਰੀ? ਤੂੰ ਹੀ ਕੀਤੇ ਆ ਨਾ।
ਕਿੱਡਾ ਤੁਸੀਂ ਪਖੰਡ ਫੜਿਆ ਰੋਜ਼ ਦਿਹਾੜੀ ਦਾ ਹੀ, ਆ ਜਾਂਦੀ ਆ ਮੇਰੇ ਵੱਲ ਨੂੰ ਮੁੜ ਕੇ ਮੂੰਹ ਚੁੱਕ ਕੇ। ਤੁਹਾਡੇ ਕੋਲ ਕੀ ਗੱਲ ਪਰਸ ਹੈ ਨਹੀਂ ਆਪਣੇ? ਜਿੰਦੇ ਨੀ ਲੱਗਦੇ ਤੁਹਾਡੇ ਕੋਲ?
ਤੇ ਕਿੱਥੇ ਕਿੱਥੇ ਜਿੰਦੇ ਲਾ ਕੇ ਰੱਖੀਏ? ਅੱਗੇ ਜਿੰਦੇ ਲੱਗਿਆ ਜੋ ਕੱਢ ਕੇ ਲੈ ਗਈ ਸੀ ਨਾ।
ਕਿੱਥੇ ਲਾ ਕੇ ਰੱਖੀਏ? ਲੈ ਗਈ ਸੀ ਇੱਥੇ। ਜਾ ਆਪਣੇ ਘਰ ਚੰਗਾ, ਇੱਥੇ ਨਾ ਕਪੱਤ ਪਾਈ ਜਾ ਸਾਡੇ ਘਰ।
ਵੇਖਾਂ ਗੱਲਾਂ ਕਿੱਦਾਂ ਦੀਆਂ ਕਰਦੀ ਆ, ਉਹਦਾ ਕੁਛ ਨਹੀਂ ਇੱਥੇ।
ਉਹ ਮੰਮੀ, ਮੈਂ ਚੱਲੀ ਆ, ਮੈਨੂੰ 5000 ਦੀ ਨਹੀਂ ਲੋੜ।
ਕੀ ਆ ਇੱਥੇ ਇਹਦਾ? ਇਹਦਾ ਹੀ ਸਾਰਾ ਕੁਝ, ਮੈਂ ਚੱਲ ਜਾਨੀ ਆ।
ਉਹਦਾ ਵੀ ਹਿੱਸਾ ਹੀ ਆ, ਉਹਦਾ ਵੀ ਹਿੱਸਾ ਹੀ ਆ ਇੱਥੇ।
ਵੀ ਮੈਂ ਚੱਲ ਜਾਨੀ ਕਿਸੇ ਪਾਸੇ ਫੇਰ, ਠੀਕ ਆ?
ਮੈਨੂੰ 5000 ਦੀ ਨਹੀਂ ਲੋੜ ਹੈਗੀ, ਠੀਕ ਆ ਨਾ? ਇਹਨੂੰ ਕਹਿ ਰੱਖ ਲੈ, ਇਹ ਬਣ ਜੇ ਵੱਡੀ ਤੇ ਮੈਂ ਚੱਲੀ ਆਪਣੇ ਘਰ। ਮੇਰੇ ਕੋਲ ਨਹੀਂ ਆ
ਮੇਰੇ ਕੋਲ ਨਹੀਂ ਪੈਸੇ ਹੈਗੇ
ਬਹਿ ਜਾ
ਬਾਰ-ਬਾਰ ਗੱਲਾਂ ਸੁਣੀਆਂ
ਚੰਗਾ।
ਰਮਾਨ ਨਾਲ ਚੁੱਪ ਕਰਕੇ, ਇਹਨੂੰ ਇਹ ਕਰ ਲੈਂਦੇ ਇਦਾਂ ਹੀ ਨੂੰ।
ਜਾਂਦੀਆਂ। ਬਹਿਣਾ ਕਿਉਂ ਵਾ? ਜਦੋਂ ਇਹਨੇ ਮੰਨਣਾ ਹੀ ਨਹੀਂ, ਮੰਨਣ ਹੀ ਨਹੀਂ ਡਈ, ਕੱਢ ਕੇ 5000 ਹੁਣ ਮੈਂ ਕੱਢਿਆ ਹੀ ਨਹੀਂ, ਕੱਢਿਆ ਹੀ ਨਹੀਂ।
ਤੇ ਕਾਹਦਾ ਮੰਨਾਂ ਜਦੋਂ ਮੈਂ ਕੱਢੇ ਨਹੀਂ ਆ?
ਜਦੋਂ ਦਾ ਵਿਆਹ ਇਹਦਾ ਹੋਇਆ ਨਾ, ਉਦੋਂ ਦੇ ਪੈਸੇ ਲੱਗੇ ਸਾਡੇ ਗਵਾਚੇ, ਪਹਿਲਾਂ ਕਦੀ ਪੈਸੇ ਨਹੀਂ ਗਵਾਚੇ।
ਉਹ ਮੰਨਦੀ ਆ, ਉਹ ਤਾਂ ਕਹਿੰਦੀ ਮੈਂ ਕੱਢਦੀ ਨਹੀਂ, ਮੈਂ ਚੋਰੀਆਂ
ਆਹੋ, ਮੰਨਦੀ ਨਹੀਂ ਤੇ।
ਮੇਰੇ ਕੋਲ ਨਹੀਂ ਹੈਗੇ ਪੈਸੇ, ਠੀਕ ਆ ਨਾ?
ਕਰਦੀ ਨਹੀਂ।
ਤੇ ਨਾ ਮੈਂ ਕੱਢੇ ਹੀ ਆ ਕਿਸੇ ਦੇ ਪੈਸੇ।
ਮੈਂ ਕਦੀ ਨਹੀਂ ਜਿੰਦਰਾ ਮਾਰਿਆ, ਖੁੱਲੇ ਰਹਿੰਦੇ ਸੀ ਮੇਰੇ ਏਦਾਂ ਹੀ ਪੈਸੇ, ਇੱਧਰ ਕਦੀ ਉੱਥੇ ਕਦੀ ਉੱਥੇ ਪਏ।
ਤੇ ਕੀ ਪਤਾ ਵਾ ਵਿਆਹ ਤੋਂ ਬਾਅਦ ਇਹ ਡੈ ਪਈ ਹੋਵੇ ਕੱਢਣ, ਸਾਨੂੰ ਕੀ
ਆਹੋ,
ਮੰਮੀ, ਮੇਰੀ ਸੁਣੋ ਗੱਲ, ਮੇਰੇ
ਪਤਾ ਵਾ।
ਮੇਰੇ ਨਿਆਣੇ ਨੇ ਕਦੀ ਹੱਥ ਲਾਇਆ ਪੈਸੇ ਨੂੰ।
ਆਹੋ, ਤੁਹਾਡੇ ਨਿਆਣੇ ਆ ਤੇ ਬਾਕੀ ਸ਼ਦਾਈ ਆ।
ਕੋਲ ਨਹੀਂ ਸੁਣੀਆਂ ਜਾਂਦੀਆਂ,
ਸਦਾਈ ਆ।
ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ। ਮੈਂ ਉਦਾਂ ਰਹਿਣਾ ਸੀ ਵਿਆਹ ਤੱਕ, ਹੁਣ ਨੀਗਾ ਮੈਂ ਰਹਿਣਾ। ਹੁਣ ਮੈਂ ਸਿੱਧੀ ਉਧਰ ਹੀ ਆਉਂਗੀ ਤੇ ਉਧਰੋਂ ਹੀ ਜਾਊਂਗੀ ਤੇ ਮੈਂ ਚੱਲੀ ਆ ਹੁਣ।
ਇੱਥੇ ਰਹਿਣ ਦਾ ਵੀ ਕੀ ਫਾਇਦਾ ਵਾ, ਸੌ ਸੌ ਤਾਂ ਗੱਲਾਂ ਕਰਦੀ ਆ। ਆਹੋ,
ਗੱਲਾਂ ਤੇ ਉਹਨੇ ਕਰਨੀਆਂ ਹੀ ਆ।
ਤੇ ਜਾਂ ਆਂਦੋ ਹਾਂ ਜੇ ਚਲੀ ਚੱਲੀ ਆ ਤੇ।
ਤੂੰ ਤਾਂ ਅੱਗੇ ਕਹਿੰਦੀ ਆ ਵੀ ਜਾਵੇ।
ਆਹੋ, ਵੀ ਘਰ ਤੇ ਤੁਸੀਂ ਉਜਾੜਨ ਦੇ, ਉਹਦਾ ਮੈਨੂੰ ਜਾਪਦਾ ਵਾ।
ਚਾਰ ਰੋਟੀਆਂ ਤੈਨੂੰ ਪਕਾਉਣੀਆਂ ਪੈਂਦੀਆਂ, ਤੂੰ ਔਖੀ ਹੁੰਨੀ ਆ।
ਮੈਂ ਕੋ ਪਕਾਵਾਂ?
ਉਹ ਮੰਮੀ, ਰਹਿਣ ਦੇ, ਇਹਦੇ ਨਾਲ ਮੱਥਾ ਮਾਰਨ ਦਾ ਨਹੀਂ ਕੋਈ ਫਾਇਦਾ ਹੈਗਾ।
ਮੇਰੇ ਕੋ ਨਹੀਂ ਪੱਕਦੀਆਂ, ਠੀਕ ਵਾ ਨਾ?
ਜਾ ਦਫਾ ਹੋ ਜਾ ਕੇ।
ਆਹ ਪਕਾਉਣੀਆਂ ਤਾਂ ਖਵਾਈ ਜਾਓ ਆਪੇ, ਰੋਟੀਆਂ ਖਵਾ ਲਓ ਇਹਨਾਂ ਨੂੰ ਵਿਹਲੀਆਂ ਨੂੰ। ਸੱਸ ਉੱਥੇ ਗੋਡੇ ਗੋਡੇ ਗੱਲਾਂ ਕਰਦੀ ਆ, ਇੱਥੇ ਆ ਕੇ ਵੇਖ ਕਿੱਡੀ ਚਾਦਰ ਬਣਨ ਦੀ ਆ, ਜਿੱਦਾਂ ਨਾ ਬੜੀ ਹੁੰਦੀ ਆ ਕਿਤੇ। ਨਾਲੇ ਸਮਝ ਨਹੀਂ ਲੱਗਣ ਦੀ ਕਿ 5000 ਰੁਪਈਆ ਗਿਆ ਕਿੱਥੇ ਹੋਊਗਾ। ਇਹ ਤੇ ਗੱਲ ਸੋਚਣ ਵਾਲੀ ਆ। ਉਦਾਂ ਪੈਸੇ ਨੂੰ ਤੇ ਐਤਕਾਂ ਮੈਂ ਵੀ ਨਹੀਂ ਹੱਥ ਲਾਇਆ ਹੈਗਾ ਤੇ ਨਾ ਮੈਨੂੰ ਪਤਾ ਹੀ ਆ। ਕੀ ਪਤਾ ਲੱਗ ਜੂ ਪਤਾ ਆਪੇ।
ਸੰਦੀਪ, ਹੋਰ ਕੀ ਸਮਾਨ ਰਹਿ ਗਿਆ?
ਆ ਜਾਓ, ਇਧਰੋਂ ਦਾਲਾਂ ਲੈ ਲਈਏ ਹੁਣ।
ਚਲੋ।
ਇਹ ਮਸਲਾ 5 ਕਿਲੋ ਲਿਖਾਈਆਂ ਉਹਨਾਂ ਨੇ, 3 ਕਿਲੋ ਲੈ ਤੂੰ ਜ਼ਿਆਦਾ ਠੀਕ ਬੜੀ ਇੰਨੀ ਕੁ, ਹਨਾ?
ਹੋਰ ਵਾਧੂ ਆ। ਹਾਂਜੀ।
ਹੁਣ ਵਿਆਹ ਦਾ ਜਿੰਨਾ ਸਮਾਨ ਆ ਨਾ ਸਾਰਾ ਲੈ ਲਾ, ਫੇਰ ਨਾ ਬਾਰ-ਬਾਰ ਫੇਰੇ ਮਾਰਨੇ ਪੈਣ, ਮੈਂ ਇਕੱਲਾ ਹੀ ਆ।
ਉਹ ਕੋਈ ਨਾ ਕੋਈ ਸਮਾਨ ਤੇ ਰਹਿ ਹੀ ਜਾਂਦਾ ਫਿਰ ਵੀ।
ਕੋਈ ਗੱਲ ਨਹੀਂ, ਵੇਖ ਲਾਂਗੇ ਬਾਕੀ ਜੇ ਰਹਿ ਜਾਊਗਾ ਕੋਈ। ਇਹ ਵੀ ਪਿੰਡ ਵਾਲਿਆਂ ਨੂੰ ਰੋਟੀ ਖਵਾਉਣੀ ਆ, ਬਾਕੀ ਉੱਥੇ ਤੇ ਕਰ ਲਾਂਗੇ ਗੁਰਦੁਆਰਾ ਸਾਹਿਬ ਜਿੱਦਾਂ ਵੀ ਕਰਨਾ ਹਨਾ।
ਉਹ ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਸਮਾਨ ਉਹਨਾਂ ਨੇ ਦੱਸਿਆ ਨਾ ਓਨਾ ਕੁ ਤੇ ਲਓ।
ਆਹੋ ਨਕਲ ਲੈ ਲੈਂਦੇ ਚਿੱਟੇ ਚਨੇ 2 ਕਿਲੋ। ਸੰਦੀਪ, ਮੈਂ ਨਾ ਘਿਓ ਆ ਲੈ ਲਾ, ਆ ਰਹਿਣ ਦੇ ਨਿੱਕਾ, ਇਹਦੇ ਬਾਅਦ ਚ ਲੋੜ ਪੈ ਜਾਊਗੀ ਘਰ ਹਨਾ।
ਹਾਂਜੀ।
ਠੀਕ ਆ, ਆ ਮੈਂ ਰੱਖ ਦਿੰਦਾ,
ਵਾਧਾ ਸਮਾਨ ਚੰਗਾ ਵਾ ਸਗੋਂ।
ਚੱਲ ਵੇਖ ਲਾਂਗੇ ਕੋਈ ਗੱਲ ਨਹੀਂ। ਹੋਰ ਕੁਝ?
ਹੋਰ ਬਾਕੀ ਤੇ ਪਰਚੀ ਕੱਢੋ ਹਾਂ, ਪਰਚੀ ਤੇ ਵੇਖੋ।
ਪਰਚੀ ਘਰ ਰਹਿ ਗਈ, ਮੈਂ ਫੋਨ ਤੇ ਲਿਖਿਆ, ਫੋਨ ਕਿੱਥੇ ਰੱਖਿਆ? ਫੋਨ ਲੱਗਦਾ ਉਹ ਸ਼ਿਟ। ਭਾਈ ਇਹ ਦੋ ਕੋਲਡ ਡਰਿੰਕ ਦੀਆਂ ਬੋਤਲਾਂ ਵੀ ਐਡ ਕਰ ਦਿਓ ਨਾ, ਪ੍ਰਾਹੁਣੇ ਪ੍ਰਾਹੁਣੇ ਆ ਜਾਣੇ ਫਿਰ ਦੇ ਦਾਂਗੇ ਹਨਾ।
ਹਾਂਜੀ, ਇਹ ਤੇ ਹੈ।
3490 ਰੁਪਏ ਬਣੇ ਭਾਜੀ। ਹੋਰ ਪਾਉਣਾ ਕੁਛ?
ਇਹ ਨਹੀਂ ਬਸ ਭਾਈ, 3490।
ਹਾਂਜੀ।
ਠੀਕ। ਮੈਂ ਭਾਈ ਤੁਹਾਨੂੰ 5000 ਦੇ ਦੇਣਾ ਪੂਰਾ, ਬਾਕੀ ਪਹਿਲਾਂ ਕੱਟ ਲਿਓ, ਠੀਕ ਆ ਆਪਣੇ।
ਠੀਕ ਆ ਭਾਜੀ।
ਧੰਨਵਾਦ। ਹਾਂਜੀ ਭਾਜੀ।
ਤੁਹਾਡੇ ਜਿਹੜੇ ਪਹਿਲੇ ਨਾ ਉਹ 5330 ਰੁਪਏ ਹੈਗੇ ਤੇ 1510 ਰੁਪਏ ਵਿੱਚੋਂ ਘਟਾ ਤੇ 3820 ਰੁਪਏ ਰਹਿ ਗਏ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਾਅਦ 'ਚ ਦੇ ਦਾਂਗੇ।
ਠੀਕ ਹੈ ਜੀ।
ਆ ਗਈ ਆ ਸਰਪੰਚਣੀਏ, ਕਰਵਾਈ ਫੈਸਲੇ ਉਹਨਾਂ ਦੇ?
ਫੈਸਲੇ ਮੈਂ ਮੰਮੀ ਕਾਹਦੇ ਕਰਵਾਉਣੇ ਸੀ ਉਹਨਾਂ ਦੇ?
ਹੂੰ, ਲੱਗ ਗਿਆ ਕਰਤੂਤ ਦਾ ਸਰ ਦਾ ਪਤਾ।
ਕਿਹੜੀ ਕਰਤੂਤ ਦਾ ਪਤਾ ਲੱਗ ਗਿਆ ਵਾ ਤੁਹਾਨੂੰ? ਅਜੇ ਮੈਂ ਘਰ ਵੜੀ ਆ, ਮੈਨੂੰ ਪੈਰ ਤੇ ਪਾ ਲੈਣ ਦਿਓ ਘਰ, ਤੁਸੀਂ ਆਉਂਦੇ ਡੈ ਪਏ ਜੇ।
ਨਹੀਂ ਤੇ ਹੁਣ ਵਿਆਹ ਵੇਖ ਕੇ ਆਉਣਾ ਸੀ, ਤੂੰ ਵਿਆਹ ਤੇ ਗੇਤੀ ਮੈਂ ਤਾਂ ਵੜਾਈ ਉੱਥੋਂ ਹੁਣ।
ਤੇ ਕੋਈ ਨਹੀਂ, ਵਿਆਹ ਵੇਖਣ ਜਾਣਾ ਹੀ ਆ, ਤੁਹਾਨੂੰ ਨਾਲ ਹੀ ਖੜੂੰਗੀ।
ਮੈਨੂੰ ਵੀ ਆ ਗਿਆ ਦਲਜੀਤ ਹੁਣਾਂ ਦਾ ਫੋਨ, ਮੈਂ ਵੀ ਜਾਣਾ ਹੀ ਆ ਵਿਆਹ, ਜਾਣਾ ਕਿਉਂ ਨੀ ਗਾ, ਪਰ ਤੇਰੇ ਵਾਂਗੂ ਨਹੀਂ ਮੈਂ ਕਰਦੀ ਜਿੱਦਾਂ ਤੂੰ ਕਰਨੀ ਆ।
ਮੰਮੀ ਮੈਂ ਕੀ ਕਰਨ ਡਈ ਆ? ਮੇਰੇ ਹੁੰਦਿਆਂ ਹੀ ਉਹਨਾਂ ਨੇ ਫੋਨ ਕੀਤਾ ਸੀਗਾ, ਉਹਨਾਂ ਨੂੰ ਵੀ ਪਤਾ ਸੀ ਵੀ ਤੁਹਾਨੂੰ ਫੋਨ ਕਰਨਾ ਹੀ ਆ, ਪਰ ਤੁਸੀਂ ਤੇ ਐਵੇਂ ਜਾਣ ਕੇ ਹੀ ਨਾ ਮੇਰੇ ਗਲ ਪਈ ਜਾਂਦੇ ਰਹਿੰਦੇ ਈ ਓ। ਪਤਾ ਨਹੀਂ ਕਿਹੜੀ ਗੱਲ ਦਾ ਤੁਹਾਨੂੰ ਗੁੱਸਾ ਵਾ, ਚਾਹੇ ਉਹਨਾਂ ਨਾਲ ਚਾਹੇ ਮੇਰੇ ਨਾਲ, ਜਿਹੜਾ ਤੁਸੀਂ ਮੇਰੇ ਨਾਲ ਇੰਨਾ ਵੈਰ ਕੱਢਣ ਡਏ ਜੇ।
ਜਿਨ੍ਹਾਂ ਦੇ ਤੂੰ ਫੈਸਲੇ ਕਰਾਉਂਦੀ ਫਿਰਨੀ ਆ ਨਾ, ਉਹਨਾਂ ਦੀਆਂ ਕਰਤੂਤਾਂ ਦਾ ਸਾਰੀਆਂ ਦਾ ਪਤਾ ਲੱਗ ਗਿਆ ਵਾ।
ਮੰਮੀ ਕਿਹੜੀ ਕਰਤੂਤ ਦਾ ਪਤਾ ਲੱਗ ਗਿਆ ਵਾ ਮੈਨੂੰ ਵੀ ਤੇ
ਨਹੀਂ ਉਹ ਕਦੀ ਕਿਤੇ ਡਿੱਗਾ ਹੁੰਦਾ, ਕਦੀ ਕਿਤੇ ਡਿੱਗਾ ਹੁੰਦਾ ਵਾ, ਡੈ ਪਿਆ ਨਸ਼ੇ ਖਾਣ ਉਹ।
ਮੰਮੀ ਇਹ ਤੁਹਾਡਾ ਵਹਿਮ ਆ, ਕੋਈ ਨਸ਼ਾ ਨੀ ਗਾ ਉਹ ਕਰਦਾ।
ਤੂੰ ਪਰਦੇ ਨਾ ਪਾ ਇੰਨੇ ਮੇਰੇ ਨਾਲ, ਚੰਗਾ? ਮੈਂ ਤਾਂ
ਮੈਂ ਪਰਦੇ ਕਾਹਦੇ ਪਾਉਣੇ ਆ ਦੱਸ?
ਤੁਹਾਨੂੰ ਪਤਾ ਨਹੀਂ ਇਹ ਕਿੰਨੇ ਕਹਿਤਾ ਵਾ ਵੀ ਉਹ ਡਿੱਗਿਆ ਫਿਰਦਾ ਵਾ। ਉਹ ਤੇ ਆਪਣੀ ਨੌਕਰੀ ਤੇ ਜਾਂਦਾ, ਡਿਊਟੀ ਆਪਣੀ ਕਰਨ ਡਿਆ, ਆਰਾਮ ਨਾਲ ਜਾਂਦਾ, ਆਰਾਮ ਨਾਲ ਆਉਂਦਾ।
ਡਿਊਟੀ ਤੇ ਕਿੱਥੇ ਜਾਂਦਾ ਵਾ? 15 ਦਿਨ ਤੇ ਹੋ ਗਿਆ ਉਹਨੂੰ ਡਿਊਟੀ ਗਏ ਨੂੰ ਉਹਨੂੰ। ਮੇਰੀ ਕਿਹੜੀ ਰਿਸ਼ਤੇਦਾਰੀ ਹੈ ਨਹੀਂ ਉੱਥੇ? ਮੈਨੂੰ ਇੰਨੀ ਇੰਨੀ ਗੱਲ ਦਾ ਪਤਾ ਲੱਗਦਾ ਵਾ ਉੱਥੋਂ। ਤੂੰ ਜਿੰਨੇ ਮਰਜ਼ੀ ਪਰਦੇ ਪਾਈ ਜਾ ਮੇਰੇ ਨਾਲ।
ਪਤਾ ਨਹੀਂ ਤੁਹਾਨੂੰ ਮੰਮੀ ਕੌਣ ਕਹਿੰਦਾ ਵਾ। ਰਿਸ਼ਤੇਦਾਰੀ ਹੈਗੀ ਤੇ ਰਿਸ਼ਤੇਦਾਰੀ ਇਸੇ ਕੰਮ ਨੂੰ ਹੀ ਆ ਵੀ ਮੇਰੇ ਭਰਾਵਾਂ ਦੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਣੀਆਂ ਵਾ ਉਹਨਾਂ ਨੇ। ਚਲੋ ਰਿਸ਼ਤੇਦਾਰੀ ਆ, ਰਿਸ਼ਤੇਦਾਰੀ ਨੂੰ ਰਿਸ਼ਤੇਦਾਰੀ ਦੀ ਥਾਂ ਤੇ ਰਹਿਣ ਦੇਣ ਹਾਂ। ਆਹ ਕੀ ਗੱਲ ਹੋਈ ਭਲਾ ਵੀ ਸਾਡੇ ਵਿੱਚ ਹੀ ਫਿੱਕ ਪਾਈ ਜਾਣੀ? ਤੁਸੀਂ ਆਪ ਹੀ ਸੋਚੋ ਵੀ ਜਿਹੜਾ ਤੁਹਾਨੂੰ ਇੰਨਾ ਕੁਝ ਕਹਿੰਦਾ ਵਾ, ਉਹ ਸਾਡਾ ਘਰ ਬਰਬਾਦ ਕਰਨ ਡਿਆ ਵਾ। ਤੁਸੀਂ ਇਹ ਪਤਾ ਨਹੀਂ ਕਿਉਂ ਨਹੀਂ ਸੋਚਦੇ ਹੈਗੇ।
ਮੇਰੀ ਰਿਸ਼ਤੇਦਾਰੀ ਨਹੀਂ ਮਾੜੀ, ਤੇਰੇ ਹੀ ਮਾੜੇ ਆ ਜਿਹੜੇ ਹੁਣ ਸਾਰੇ ਪਰਦੇ ਖੁੱਲ ਗਏ ਆ। ਸਾਰਾ ਹੀ ਪਤਾ ਲੱਗ ਗਿਆ ਵਾ ਹੁਣ, ਜਿੰਨੇ ਮਰਜ਼ੀ ਪਰਦੇ ਪਾਈ ਜਾ ਹੁਣ ਤੂੰ।
ਚਲੋ ਲੱਗ ਗਿਆ ਵਾ ਨਾ ਤੇ ਲੱਗ ਜੇ ਮੰਮੀ, ਹਰ ਇੱਕ ਦੇ ਘਰ ਦੇ ਵਿੱਚ ਹੁੰਦੀਆਂ ਵਾ, ਕਿਹਦੇ ਘਰ 'ਚ ਨਹੀਂ ਹੁੰਦੀਆਂ? ਤੁਹਾਡੇ 'ਚ ਨਹੀਂ ਹੁੰਦੀਆਂ? ਤੁਹਾਡੀਆਂ ਵੀ ਤੇ ਲੋਕੀ ਜਾ ਜਾ ਕੇ ਦੱਸਦੇ ਹੀ ਹੋਣਗੇ ਨਾ ਵੀ ਇਹਨਾਂ ਦੇ ਘਰ 'ਚ ਆਹ ਬਣਦਾ ਵਾ। ਦੋ ਨਹੁੰ ਸੱਸ ਵਾ, ਉਹਨਾਂ ਦੀ ਨਹੀਂ ਆਪਸ ਵਿੱਚ ਬਣ ਡਈ।
ਜੇ ਤੂੰ ਚੱਜ ਦੀ ਹੁੰਦੀ ਨਾ ਤੇ ਘਰ ਵਿੱਚ ਦੋ ਚੁੱਲ੍ਹੇ ਬਣਦੇ ਹੀ ਨਾ, ਸਾਰੇ ਪੁਆੜੇ ਤੇਰੇ ਪਏ ਆ।
ਆਹੋ, ਪੁਆੜੇ ਤੇ ਮੇਰੇ ਹੀ ਰਹਿਣੇ ਆ ਆ ਜਾ ਕੇ। ਇਹ ਨਹੀਂ ਵੇਖਣਾ ਵੀ ਕੋਈ ਕਿੱਦਾਂ ਆਇਆ, ਕਿੱਦਾਂ ਨਹੀਂ ਆਇਆ, ਕੋਈ ਰਾਜੀ ਬਾਜੀ ਪੁੱਛ ਲਾਂ ਚਾਹੇ ਕੁਛ ਵਾ। ਆਉਂਦਿਆਂ ਹੀ ਬਸ ਸਕੂਟਰੀ ਤੋਂ ਮਗਰੋਂ ਉਤਰੀ ਆ ਤੇ ਆਉਂਦਿਆਂ ਹੀ ਬਸ ਲੜਾਈ ਸ਼ੁਰੂ ਹੋ ਜਾਂਦੀ ਇੱਥੇ। ਕੀ ਮੈਂ ਤੁਹਾਡੇ ਨਾਲ ਰਲ ਕੇ ਰਵਾਂ ਤੇ ਕੀ ਮੈਂ ਪਕਾਵਾਂ ਤੇ ਕੀ ਖਾਵਾਂ? ਤੁਸੀਂ ਤੇ ਮੈਨੂੰ ਦੁਖੀ ਕਰ ਦਿੱਤਾ ਵਾ ਸੱਚੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਤੇ ਕੀ ਕਰਾਂ। ਮੈਂ ਤੇ ਕਿਸੇ ਜੋਗੀ ਨਹੀਂ ਰਹਿ ਗਈ ਹੈਗੀ, ਦੁਖੀ ਹੋ ਗਈ ਆ ਮੈਂ ਤੁਹਾਡੇ ਹੱਥੋਂ।
ਅਜੇ ਹੋਰ ਹੋਣਾ, ਅਜੇ ਕੀ ਹੋਈ ਆ ਤੂੰ? ਜੇ ਵੱਡਿਆਂ ਨੂੰ ਤਾਈਏ ਨਾ ਤੇ ਸੁੱਖ ਨਹੀਂ ਬੰਦਾ ਪਾਉਂਦਾ, ਤੇ ਜੇ ਉਹ ਤੂੰ ਮੇਰੇ ਨਾਲ ਚੱਜ ਨਾਲ ਲਾ ਕੇ ਖਾਂਦੀ ਤੇ ਤੂੰ ਵੀ ਚੱਜ ਨਾਲ ਰਹਿੰਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਦੀਦੀ ਗਏ ਕਿਤੇ?
ਹਾਂਜੀ, ਮੰਮਾ ਗਏ ਦੇ।
ਅੱਛਾ ਅੱਛਾ, ਇਹ ਨਾ ਮਹਿੰਦੀ ਲਵਾਉਣੀ ਸੀ, ਮੈਰਿਜ ਆ।
ਕੋਈ ਨਹੀਂ, ਮੈਂ ਹੀ ਲਾ ਦੇਣੀ ਹੈ। ਕਿਵੇਂ ਦੀ ਲਗਾਣੀ?
ਉਹ ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਿੰਦੇ ਆ ਤੇ ਫਿਰ ਲਾ ਦਿਓ ਤੁਸੀਂ।
ਠੀਕ ਹੈ, ਆ ਜਾਓ, ਬੈਠੋ, ਡਿਜ਼ਾਈਨ ਦੇਖ ਲਓ।
ਸਿੰਮੀ, ਆਪ ਹੀ ਵੇਖ ਲਾ ਜਿੱਦਾਂ ਦੀ ਲਵਾਉਣੀ ਆ।
ਦੀਦੀ, ਸਾਰੇ ਸੋਹਣੇ ਆ, ਜਿਹੜਾ ਮਰਜ਼ੀ ਲਵਾ ਦਿਓ। ਆ ਵੀ ਸੋਹਣਾ ਹੀ, ਲਵਾ ਦਿਓ ਭਾਵੇਂ।
ਚਲ ਠੀਕ ਆ, ਵੇਖ ਲਾ ਹੁਣ, ਬਾਅਦ ਚ ਨਾ ਕਵੀਂ।
ਨਹੀਂ ਨਹੀਂ, ਬੜਾ ਹੀ ਸੋਹਣਾ ਵਾ, ਤੁਹਾਨੂੰ ਪਸੰਦ ਲੱਗਣ ਡਿਆ ਨਾ?
ਹਾਂ, ਮੈਨੂੰ ਤਾਂ ਪਸੰਦ ਵਾ, ਪਸੰਦ ਤੇਰੀ ਹੋਣੀ ਚਾਹੀਦੀ ਆ।
ਨਹੀਂ ਨਹੀਂ ਦੀਦੀ, ਬੜਾ ਹੀ ਸੋਹਣਾ, ਤੁਸੀਂ ਲਵਾ ਦਿਓ ਇਹੀ।
ਹਾਂ, ਚਲ ਕੋਈ ਗੱਲ ਨਹੀਂ, ਇਹੀ ਲਾ ਦੋ।
ਠੀਕ।
ਦੀਦੀ, ਵੇਖਿਓ ਭਲਾ ਮਹਿੰਦੀ ਸੋਹਣੀ ਲੱਗਣ ਡਈ ਆ। ਮੇਰੇ ਤੇ ਲੱਗ ਚੱਲੀ ਆ, ਤੁਸੀਂ ਵੀ ਲਵਾ ਲਓ।
ਨਹੀਂ ਨਹੀਂ ਸਿੰਮੀ, ਤੇਰਾ ਜ਼ਰੂਰੀ ਆ, ਕੋਈ ਗੱਲ ਨਹੀਂ। ਮੇਰੀ ਕਿਹੜੀ ਗੱਲ ਵਾ, ਤੈਨੂੰ ਤੇ ਵੇਖਣਾ ਵਾ ਸਾਰਿਆਂ ਨੇ। ਕੋਈ ਗੱਲ ਨਹੀਂ, ਤੂੰ ਲਵਾ।
ਪਾਣੀ ਤਾਂ ਨਹੀਂ ਪੀਣਾ?
ਨਹੀਂ ਨਹੀਂ ਦੀਦੀ, ਬੜਾ ਟਾਈਮ ਲੱਗ ਗਿਆ ਨਾ।
ਚੱਲ ਹੁਣ ਟਾਈਮ ਤੇ ਲੱਗਣਾ ਸੀ। ਕਿੰਨੀ ਸੋਹਣੀ ਲੱਗਣ ਡਈ ਹੈ ਮਹਿੰਦੀ, ਕਿੰਨੀ ਸੋਹਣੀ ਲੱਗਣ ਡਈ ਹੈ ਮਹਿੰਦੀ। ਮੈਂ ਨਾ ਬਹੁਤ ਸੋਹਣੀ ਆ।
ਸੋਹਣੀ ਲੱਗੀ ਦੀਦੀ?
ਮੈਂ ਨਾ ਆਪਣੀ ਭੈਣ ਦੀ ਹਰ ਇੱਕ ਰੀਝ ਪੂਰੀ ਕਰਨੀ ਆ। ਜੋ ਜੋ ਤੈਨੂੰ ਚਾਹੀਦਾ ਨਾ ਤੇ ਮੈਨੂੰ ਦੱਸ ਦੇ ਹੁਣ ਹੁਣ।
ਦੀਦੀ, ਚਾਹੀਦਾ ਮੈਨੂੰ ਕੀ ਆ, ਸਾਰਾ ਕੁਝ ਤਾਂ ਤੁਸੀਂ ਮੈਨੂੰ ਦੇਈ ਜਾਣ ਡੇ ਹੋ, ਮੈਨੂੰ ਤਾਂ ਕਿਸੇ ਚੀਜ਼ ਦੀ ਮੰਗਣ ਦੀ ਵੀ ਨਹੀਂ ਲੋੜ ਪਈ।
ਚੱਲ ਮੈਂ ਨਾ ਤੈਨੂੰ ਇਹ ਸਮਝਾਉਣਾ ਸੀ, ਮੇਰੀ ਗੱਲਾਂ ਦਾ ਗੁੱਸਾ ਨਾ ਕਰੀ, ਠੀਕ ਆ ਨਾ? ਤੈਨੂੰ ਤੇ ਪਤਾ ਵਾ ਨਾ ਉਹਦੇ ਮਾਂ ਪਿਓ ਨਹੀਂ ਹੈਗੇ ਤੇ ਉਹਨੂੰ ਕਦੀ ਕਮੀ ਮਹਿਸੂਸ ਨਹੀਂ ਹੋਣ ਦੇਣੀ ਮਾਂ ਪਿਓ ਦੀ। ਤੇ ਤੇਰਾ ਹੁਣ ਉਹ ਆਪਣਾ ਘਰ ਵਾ, ਆਪਣਾ ਘਰ ਬਣਾ ਕੇ ਰੱਖਣਾ ਵਾ। ਕਦੀ ਵੀ ਉਹਦੀ ਗੱਲ ਇੱਧਰ ਨਹੀਂ ਕਰਨੀ ਸਾਡੇ ਕੋਲ ਤੇ ਸਾਡੀ ਗੱਲ ਉਹਨੂੰ ਨਹੀਂ ਦੱਸਣੀ, ਠੀਕ ਆ ਨਾ?
ਦੀਦੀ, ਤੁਸੀਂ ਫਿਕਰ ਨਾ ਕਰਿਓ, ਤੁਹਾਨੂੰ ਮੈਂ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ। ਤੁਹਾਨੂੰ ਪਤਾ ਤੇ ਹੈ ਹੀ ਆ ਮੇਰਾ, ਮੈਂ ਘਰ ਸਾਂਭ ਕੇ ਰੱਖੂੰਗੀ।
ਉਹ ਤੇ ਮੈਨੂੰ ਪਤਾ ਸਿੰਮੀ, ਤੇਰੇ ਸੁਭਾਅ ਦਾ ਮੈਨੂੰ ਪਤਾ ਵਾ, ਪਰ ਨਾ ਮੇਰਾ ਸਮਝਾਉਣ ਦਾ ਫਰਜ਼ ਹੀ, ਜਿਹੜੀਆਂ ਗੱਲਾਂ ਤੈਨੂੰ ਮੰਮੀ ਨੇ ਸਮਝਾਉਣੀਆਂ ਸੀ ਨਾ, ਉਹ ਅੱਜ ਮੈਨੂੰ ਸਮਝਾਉਣੀਆਂ ਪੈਣ ਡੀਆਂ ਵਾ।
ਨਹੀਂ ਦੀਦੀ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉੱਦਾਂ ਹੀ ਕਰਾਂਗੀ।
ਤੇ ਨਨਾਣ ਨੇ ਵੀ ਆਇਆ ਕਰਨਾ ਵਾ, ਕਦੇ ਮੱਥੇ ਵੱਟ ਨਹੀਂ ਪਾਉਣਾ, ਠੀਕ ਆ ਨਾ? ਰਲ ਮਿਲ ਕੇ ਰਹਿਣਾ ਦੋਵਾਂ ਭੈਣਾਂ ਨੇ।
ਠੀਕ ਹੈ ਦੀਦੀ, ਮੈਂ ਰਲ ਮਿਲ ਕੇ ਰਹੂੰਗੀ ਸਾਰਿਆਂ ਨਾਲ, ਸਾਰਿਆਂ ਨੂੰ ਜੀ ਕਰਕੇ ਬੁਲਾਉਂਗੀ।
ਉਹ ਤੇ ਮੈਨੂੰ ਮੈਨੂੰ ਇਹੋ ਉਮੀਦ ਵਾ ਤੇਰੇ ਤੋਂ, ਤੇ ਕਦੀ ਤੂੰ ਸ਼ਿਕਾਇਤ ਦਾ ਮੌਕਾ ਨਹੀਂ ਆਉਣ ਦਿੰਦੀ।
ਨਹੀਂ ਨਹੀਂ ਦੀਦੀ, ਇੱਦਾਂ ਦੀ ਕੋਈ ਗੱਲ ਨਹੀਂ ਹੋਏਗੀ। ਦੀਦੀ, ਮੈਂ ਤੁਹਾਡਾ ਸਿਰ ਕਦੀ ਵੀ ਨਹੀਂ ਨੀਵਾਂ ਹੋਣ ਦਿੰਦੀ, ਜਿੱਦਾਂ ਤੁਸੀਂ ਮੈਨੂੰ ਸਿਖਾਇਆ ਨਾ ਮੈਂ ਉੱਦਾਂ ਹੀ ਕਰਾਂਗੀ।
ਚੱਲ ਮੈਨੂੰ ਨਾ ਇਹੋ ਉਮੀਦ ਹੈ ਤੇਰੇ ਤੋਂ, ਠੀਕ ਆ? ਤੇ ਤੂੰ ਕਿਸੇ ਗੱਲ ਦਾ ਵੀ ਫਿਕਰ ਨਹੀਂ ਕਰਨਾ, ਮੰਮੀ ਦੀ ਟੈਨਸ਼ਨ ਨਹੀਂ ਲੈਣੀ, ਠੀਕ ਆ ਨਾ?
ਨਹੀਂ ਨਹੀਂ, ਮੈਂ ਕਿਸੇ ਦੀ ਟੈਨਸ਼ਨ ਨਹੀਂ ਲਊਂਗੀ, ਤੁਹਾਨੂੰ ਪਤਾ ਹੀ ਮੰਮੀ ਦਾ ਹੋ ਹੀ ਜਾਂਦਾ ਕਦੀ ਕਦੀ।
ਚੱਲ ਜੇ ਕੁਝ ਖਾਣਾ ਤੇ ਮੈਨੂੰ ਦੱਸ ਦੇ, ਮੈਂ ਲਿਆ ਦਿੰਦੀ ਤੈਨੂੰ।
ਨਹੀਂ ਨਹੀਂ ਦੀਦੀ, ਮੈਂ ਤਾਂ ਹੁਣ ਕੁਛ ਨਹੀਂ ਖਾਣਾ।
ਚੱਲ ਨਾ ਉੱਪਰ ਹੋ ਕੇ ਬਹਿ ਜਾ ਚੰਗਾ, ਆ ਸੁੱਕ ਜੂਗੀ ਨਾ ਫੇਰ ਲਾਉਣੀ ਆ ਮਹਿੰਦੀ।
ਚੱਲ ਤੁਸੀਂ ਵੀ ਘੜੀ ਦੀਦੀ ਰੈਸਟ ਕਰ ਲਓ, ਉੱਥੇ ਕਿੰਨਾ ਚਿਰ ਬੈਠੇ ਥੱਕ ਗਏ ਤੇ।
ਉਹ ਕੋਈ ਗੱਲ ਨਹੀਂ, ਰੈਸਟ ਹੀ ਆ। ਉਹ ਜਿਹੜਾ ਸਮਾਨ ਲਿਆਂਦਾ ਸੌਦਾ, ਉਹ ਮੈਂ ਵੇਖ ਲਾਂ ਇੱਕ ਵਾਰੀ ਚੰਗਾ, ਕੋਈ ਚੀਜ਼ ਰਹਿ ਨਾ ਗਈ ਹੋਵੇ।
ਚਲੋ ਦੀਦੀ, ਠੀਕ ਹੈ ਦੀਦੀ। ਲੈ ਕਿੰਨਾ ਕਰਨ ਡੇ ਦੀਦੀ ਹੁਣੀ ਮੇਰਾ, ਭਾਜੀ ਵੀ ਸਾਰੀਆਂ ਰੀਝਾਂ ਮੇਰੀਆਂ ਪੂਰੀਆਂ ਕਰਨ ਡੇ ਆ। ਜੇ ਮੈਂ ਉੱਥੇ ਹੁੰਦੀ ਕੀ ਪਤਾ ਇੰਨੀਆਂ ਮੇਰੀਆਂ ਰੀਝਾਂ ਕਿਸੇ ਨੇ ਪੂਰੀਆਂ ਕਰਨੀਆਂ ਸੀ ਕਿ ਨਹੀਂ ਕਰਨੀਆਂ। ਇਹਨਾਂ ਨੇ ਤਾਂ ਮੇਰੀ ਹਰੇਕ ਰੀਝ ਪੂਰੀ ਕੀਤੀ ਆ।
ਇੱਕ ਤੇ ਨਾ ਆ ਕੱਪੜੇ ਵੀ ਕਿੰਨੇ ਹੀ ਧੋਣ ਵਾਲੇ ਪਏ ਆ, ਨਾ ਤੇ ਐਵੇਂ ਕੰਮ ਕਰਨ ਨੂੰ ਜੀ ਕਰਨ ਦਿਆ ਵਾ। ਰਹਿਣ ਹੀ ਦਿੰਨੀ ਆ, ਅੱਜ ਨਹੀਂ ਗੇ ਧੋਣੇ ਹੈਗੇ, ਫੇਰ ਕਿਸੇ ਦਿਨ ਵੇਖ ਲਊਂਗੀ। ਹੁਣ ਮੈਨੂੰ ਸਮਝ ਨਹੀਂ ਲੱਗਣ ਦੀ ਵੀ ਉਹ ਤੇ ਕਹੀ ਜਾਂਦੀ ਆ ਵੀ ਜਾਵੇ ਤੇ ਉਹਨਾਂ ਕੋਲੋਂ ਮਾਫੀ ਮੰਗਿਆ, ਤੇ ਮਾਫੀ ਮੰਗਾਂ ਕਿੱਦਾਂ? ਮੇਰਾ ਨੀਗਾ ਜੀ ਕਰਦਾ ਹੈਗਾ। ਕਿੱਦਾਂ ਮੈਂ ਜਾ ਕੇ ਉਹਨੂੰ ਕਹੂੰਗੀ ਕਿ ਸੰਦੀਪ ਮੈਨੂੰ ਮਾਫ ਕਰ ਦੇ? ਉਹਨਾਂ ਨੇ ਕਹਿਣਾ ਵਾ ਪਹਿਲਾਂ ਤੇ ਬੜੀਆਂ ਗੱਲਾਂ ਕਰਦੀ ਸੀ ਤੇ ਹੁਣ ਕਿੱਦਾਂ ਆਈ ਆਪਣੇ ਪੈਰਾਂ ਤੇ? ਕੀ ਕਰਾਂ, ਸਮਝ ਨਹੀਂ ਲੱਗਣ ਦੀ। ਪਰ ਇਹ ਆ ਵੀ ਮੌਕਾ ਵੀ ਹੋਣੀ ਆ, ਜੇ ਵਿਆਹ ਦੇ ਵਿੱਚ ਜਾਊਂਗੀ ਤੇ ਫੇਰ ਹੀ ਗੱਲ ਬਣੂਗੀ, ਉਦਾਂ ਕਿੱਥੇ ਬਣਨੀ ਆ? ਫੇਰ ਹੀ ਬਦਲਾ ਲਿਆ ਜਾਣਾ ਵਾ, ਨਹੀਂ ਤੇ ਇਦਾਂ ਘਰ ਬੈਠਿਆਂ ਤੇ ਕਿਸੇ ਗੱਲ ਦਾ ਹੱਲ ਵੀ ਨਹੀਂ ਹੋਣਾ। ਉਹ ਆਪਣੇ ਘਰ ਮਜ਼ੇ ਨਾਲ ਵਿਆਹ ਦੇ ਡੇ ਤਿਆਰੀਆਂ ਕਰਨ, ਕਦੀ ਕੋਹ ਕਰਨ ਦੇ, ਕਦੀ ਕੋਹ, ਤੇ ਮੈਂ ਇੱਥੇ ਡਈ ਆ। ਕਦੀ ਐਵੇਂ ਮੂੰਹ ਚੁੱਕ ਕੇ ਇੱਥੇ ਬਹਿ ਜਾਂਦੀ ਤੇ ਕਦੀ ਉੱਥੇ। ਚੱਲ ਕੋਈ ਨਹੀਂ ਆ, ਚੱਲ ਜਾਂਦੀ ਆ, ਕੁਛ ਨਹੀਂ ਹੋ ਚੱਲਿਆ। 2 ਮਿੰਟ ਮਾਫੀ ਮੰਗ ਲੂੰਗੀ, ਆਪਣਾ ਕੰਮ ਤੇ ਕੱਢਣਾ ਕਿ ਨਾ।
ਇੱਕ ਤੇ ਨਾ ਆਹ ਧਰੇਕ ਜਿਹੀ ਨੇ ਇੰਨਾ ਗੰਦ ਪਾਇਆ ਵਾ ਨਾ, ਇਹਨਾਂ ਨੂੰ ਕਹਿੰਨੀ ਆ ਛਾਂਗ ਦੋ, ਨਾਲੇ ਧੁੱਪ ਆ ਜਾਇਆ ਕਰੂਗੀ ਸਿਆਲ।
ਸੰਦੀਪ, ਕੀ ਦਈ ਆ ਕਰਨ?
ਰੁਪਿੰਦਰ।
ਹੋਰ ਠੀਕ ਠਾਕ?
ਮੈਂ ਤੇ ਠੀਕ ਹੀ ਆ। ਮੇਰੀ ਗੱਲ ਸੁਣ, ਜੇ ਤੂੰ ਹੁਣ ਲੜਨ ਆਈ ਆ ਨਾ ਤੇ ਚੁੱਪ ਕਰਕੇ ਮੇਰੀ ਭੈਣ ਬਣ ਕੇ ਨਾ ਤੇ ਚੱਲ ਜਾ ਇੱਥੋਂ। ਰੁਪਿੰਦਰ, ਤੈਨੂੰ ਵੀ ਪਤਾ ਵਾ ਕਿ ਅਸੀਂ ਸ਼ਗਨਾਂ ਦੇ ਕੰਮ ਛੋਏ ਆ, ਤੇ ਮੇਰੀ ਭੈਣ ਇਦਾਂ ਨਾ ਕਰੀ ਹੁਣ, ਠੀਕ ਆ ਨਾ? ਚੁੱਪ ਕਰਕੇ ਚੱਲ ਜਾ, ਜਿਹੜੀ ਵੀ ਗੱਲ ਕਰਨੀ ਹੈ ਨਾ ਵਿਆਹ ਤੋਂ ਬਾਅਦ ਹੀ ਕਰੀ ਹੁਣ।
ਓਹੋ ਸੰਦੀਪ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ? ਤੈਨੂੰ ਪਤਾ ਵਾ ਕਿ ਮੈਂ ਲੜਨ ਆਈ ਆ? ਮੈਂ ਲੜਨ ਵਾਸਤੇ ਨਹੀਂ ਆਈ, ਮੈਂ ਤੇ ਨਾ ਆਪਣੀ ਭੈਣ ਕੋਲ ਮਾਫੀ ਮੰਗਣ ਆਈ ਆ।
ਮਾਫੀ ਮੰਗਣ ਆਈ ਆ? ਹੁਣ ਕਿਹੜੀ ਗੱਲ ਦੀ ਮਾਫੀ ਮੰਗਣ ਆਈ ਆ? ਹੁਣ ਕੀ ਫਾਇਦਾ ਰੁਪਿੰਦਰ ਮਾਫੀ ਮੰਗਣ ਦਾ? ਜੋ ਹੋਣਾ ਸੀ ਨਾ ਉਹ ਤੇ ਹੋ ਗਿਆ ਵਾ।
ਚੱਲ ਕੋਈ ਗੱਲ ਨਹੀਂ ਆ ਸੰਦੀਪ, ਹੁਣ ਜੇ ਗਲਤੀਆਂ ਦੀ ਗੱਲ ਕਰੀਏ ਨਾ ਤੇ ਇਨਸਾਨ ਕੋਲੋਂ ਹੀ ਹੁੰਦੀਆਂ ਵਾ, ਤੇ ਜੇ ਸਾਡੇ ਕੋਲੋਂ ਵੀ ਹੋ ਗਈ ਆ ਤੇ ਹੁਣ ਮਾਫ ਕਰ ਦੇ। ਸਾਨੂੰ ਵੀ ਪਤਾ ਵਾ ਵੀ ਸਾਡੀ ਧੀ ਧਿਆਣੀ ਦਾ ਵਿਆਹ ਵਾ, ਅਸੀਂ ਇਦਾਂ ਦੇ ਕੰਮ ਕਿਉਂ ਕਰਨੇ ਆ, ਠੀਕ ਆ ਨਾ? ਤੇ ਮੇਰੀ ਭੈਣ ਨਾ ਹੁਣ ਮਾਫ ਕਰ ਦੀਂ, ਐਵੇਂ ਨਾ ਇੱਕੋ ਗੱਲ ਮਨ 'ਚ ਲੈ ਕੇ ਤੇ ਬੈਠੀ ਰਹੋ ਹੁਣ। ਚੱਲ ਨਾ ਹੁਣ ਰਲ ਮਿਲ ਕੇ ਨਾ ਚੱਲ ਵਿਆਹ ਕਰਦੇ ਆ, ਸਾਨੂੰ ਕਿਹੜਾ ਚਾਅ ਨਹੀਂ ਆ, ਬਥੇਰਾ ਚਾਅ ਵਾ ਵੀ ਚੱਲ ਸਾਡੀ ਵੀ ਕੁੜੀ ਦਾ ਵਿਆਹ ਵਾ, ਨਾਲੇ ਘਰ 'ਚ ਵਿਆਹ ਆਇਆ ਵਾ, ਵੇਖਣ ਦਾ ਤੇ ਫੇਰ ਹੀ ਮਜ਼ਾ ਆਉਂਦਾ ਵਾ।
ਰੁਪਿੰਦਰ, ਮੈਂ ਤੇ ਕਦੀ ਕੁਝ ਕਿਹਾ ਹੀ ਨਹੀਂ ਤੁਹਾਨੂੰ, ਪਰ ਤੁਸੀਂ ਨਾ ਜਿਹੜਾ ਆਹ ਕੰਮ ਕੀਤਾ ਨਾ ਇਹ ਗਲਤ ਕੀਤਾ ਵਾ। ਜੇ ਹੁਣ ਰਿਸ਼ਤਾ ਨਾ ਕਿਤੇ ਹੁੰਦਾ ਤੇ ਫੇਰ?
ਮੈਂ ਕੀ ਕਰਦੀ ਸੰਦੀਪ, ਸਾਰਾ ਕਸੂਰ ਤੇ ਮੰਮੀ ਦਾ ਹੀ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਆ, ਠੀਕ ਆ ਨਾ? ਮੈਨੂੰ ਜਿੱਦਾਂ ਮੰਮੀ ਨੇ ਕਿਹਾ ਨਾ, ਮੈਨੂੰ ਉਦਾਂ ਕਰਨਾ ਪਿਆ ਵਾ, ਜੇ ਤੈਨੂੰ ਮੈਂ ਸੱਚ ਦੱਸਾਂ ਤੇ।
ਰੁਪਿੰਦਰ, ਅਸੀਂ ਦੋਵੇਂ ਜਾਣੀਆਂ ਤੇ ਹੈਗੀਆਂ ਸੀ, ਤੀਜਾ ਹੋਰ ਤੇ ਕੋਈ ਹੈ ਨਹੀਂ, ਭੈਣਾਂ ਭੈਣਾਂ ਬਣ ਕੇ ਰਹੀਏ ਤੇ ਇਦਾਂ ਨਾ ਕਰਿਆ ਕਰੋ।
ਚੱਲ ਕੋਈ ਗੱਲ ਨਹੀਂ ਆ, ਮੈਂ ਕਹਿ ਤੇ ਦਈ ਆ ਵੀ ਜੋ ਪਿੱਛੇ ਹੋ ਗਿਆ ਵਾ ਨਾ ਉਹਨੂੰ ਹੁਣ ਭੁੱਲ ਜਾ, ਠੀਕ ਆ ਨਾ? ਹੁਣ ਗਾਂਹ ਤੋਂ ਇਦਾਂ ਦਾ ਕੰਮ ਕੋਈ ਨਹੀਂ ਹੁੰਦਾ।
ਰੁਪਿੰਦਰ, ਮਾਫ ਕਰਨ ਨੂੰ ਜੀ ਤਾਂ ਨਹੀਂ ਕਰਦਾ, ਪਰ ਮੈਂ ਕੀ ਕਰਾਂ, ਮੇਰਾ ਪਰ ਤੇਰੇ ਵਰਗਾ ਦਿਲ ਨਹੀਂ ਹੈਗਾ। ਕੋਈ ਗੱਲ ਨਹੀਂ, ਜੇ ਤੂੰ ਇੰਨਾ ਕਹਿਣ ਡਈ ਆ ਨਾ ਤੇ ਮੈਂ ਮਾਫ ਕਰ ਦਿੰਨੀ ਆ। ਹੁਣ ਕੀ ਕਰ ਸਕਦੇ ਆ, ਜੋ ਹੋਣਾ ਸੀ ਉਹ ਤੇ ਹੋ ਗਿਆ ਵਾ, ਪਰ ਅੱਗੇ ਤੋਂ ਇਦਾਂ ਦਾ ਕੰਮ ਨਾ ਕਰੀ।
ਚੱਲ ਕੋਈ ਨਹੀਂ ਆ ਸੰਦੀਪ, ਗਾਂਹ ਤੋਂ ਇਦਾਂ ਦਾ ਕੋਈ ਕੰਮ ਨਹੀਂ ਹੁੰਦਾ, ਠੀਕ ਵਾ ਨਾ? ਹੋਰ ਦੱਸ ਕੀ ਚਾਹੁੰਦੀ ਆ?
ਚਲੋ, ਤੁਹਾਨੂੰ ਤੇ ਪਤਾ ਹੀ ਆ ਘਰ 'ਚ ਹੁਣ ਵਿਆਹ ਵਾ ਤੇ ਤਿਆਰੀਆਂ ਸ਼ਿਆਰੀਆਂ ਕਰੋ ਤੁਸੀਂ ਵੀ, ਸੂਟ ਸਾਟ ਬਣਾ ਲਾ।
ਆਹੋ ਚੱਲ ਕੋਈ ਗੱਲ ਨਹੀਂ, ਉਹ ਤੇ ਕਰਦੇ ਆ ਸਾਰੀਆਂ ਤਿਆਰੀਆਂ। ਤੂੰ ਤੇ ਆਖਣਾ ਨਹੀਂ, ਚੱਲ ਹੁਣ ਘਰ ਆਈ ਆ ਤੇ ਫਿਰ ਕਹਿਤਾ ਵਾ।
ਰੁਪਿੰਦਰ, ਕਹਿਣਾ ਕੀ ਆ ਤੁਹਾਨੂੰ, ਜਦੋਂ ਘਰ ਜਾਈਏ ਨਾ ਤੂੰ ਬਸ ਲੜਦੀ ਆ, ਕਦੀ ਪਿਆਰ ਨਾਲ ਤੇ ਗੱਲ ਕੀਤੀ ਨਹੀਂ ਆ। ਕੋਈ ਗੱਲ ਨਹੀਂ, ਉਦਾਂ ਮੈਂ ਇਹਨਾਂ ਨੂੰ ਭੇਜਣਾ ਸੀ ਮੰਮੀ ਵੱਲ, ਇਹਨਾਂ ਨੇ ਸੁਨਾਹ ਦੇ ਕੇ ਆਉਣਾ ਸੀ ਉੱਧਰ, ਤੇ ਚੱਲ ਤੂੰ ਆਪ ਹੀ ਆ ਗਈ ਆ। ਕੋਈ ਗੱਲ ਨਹੀਂ, ਇੱਕ ਵਾਰੀ ਭੇਜੂੰਗੀ ਇਹਨਾਂ ਨੂੰ ਵੀ, ਫਿਰ ਮੰਮੀ ਗੁੱਸਾ ਕਰਨਗੇ ਕਿ ਦਲਜੀਤ ਨੂੰ ਭੇਜਿਆ ਨਹੀਂ ਆ।
ਚੱਲ ਕੋਈ ਗੱਲ ਨਹੀਂ, ਵੇਖ ਲਈ ਮਰਜ਼ੀ ਆਪਣੀ, ਜੇ ਤੇ ਕਹਿਣਾ ਹੋਊਗਾ ਕਹਿ ਦਿਓ, ਨਹੀਂ ਤੇ ਫਿਰ ਕੋਈ ਗੱਲ ਨਹੀਂ ਆ ਹਨਾ, ਵਿਆਹ ਹੀ ਵਿਆਹ ਵਾ।
ਨਹੀਂ ਨਹੀਂ, ਕਹਿਣਾ ਕਹਿਣਾ ਕਿਉਂ ਨਹੀਂ ਆ।
ਆ ਚੱਲ ਠੀਕ ਆ, ਮੈਂ ਫਿਰ।
ਬਹਿ ਜਾਓ, ਚਾਹ ਨਹੀਂ ਪੀਣੀ?
ਨਹੀਂ ਨਹੀਂ, ਚਾਹ ਨਹੀਂ ਪੀਣੀ ਹੈਗੀ, ਮੇਰਾ ਵੀ ਕੰਮ ਪਿਆ ਆ, ਮੈਂ ਜਾਨੀ ਆ।
ਮਿਲ ਲੈਣਾ ਸੀ ਸਿੰਮੀ ਨੂੰ, ਮਹਿੰਦੀ ਲਵਾ ਕੇ ਆਈ ਸੀ ਉਹ।
ਚੱਲ ਕੋਈ ਨਹੀਂ, ਮਿਲਿਆ ਹੀ ਆ, ਡਈ ਹੋਣੀ ਕੁਛ ਕਰਨ ਆਪਣਾ।
ਚਲੋ ਠੀਕ ਆ, ਕੋਈ ਨਹੀਂ।
ਆਹ ਕੋਈ ਨਹੀਂ, ਆਵਾਂਗੇ ਫੇਰ।
ਇਹਦੇ ਮਨ ਮੇਰ ਕਿੱਦਾਂ ਪੈ ਗਈ? ਇਹਨੇ ਤੇ ਕਦੀ ਮਾਫੀ ਮੰਗੀ ਨਹੀਂ ਆ, ਅੱਜ ਇਹਨੂੰ ਕੀ ਹੋ ਗਿਆ ਵਾ? ਮੈਨੂੰ ਤਾਂ ਲੱਗਦਾ ਵਾ ਦੀਦੀ ਨੇ ਸਮਝਾਇਆ ਹੋਣਾ ਵਾ, ਤਾਂ ਹੀ ਆਏ ਮਾਫੀ ਮੰਗਣ, ਨਹੀਂ ਤੇ ਇਹ ਤੇ ਕਦੀ ਵੀ ਨਾ ਆਵੇ।
ਚੱਲ ਇੰਨਾ ਸ਼ੁਕਰ ਆ ਜਿਹੜਾ ਮਾਫੀ ਮੰਗ ਲਈ ਆ।
ਚੱਲ ਇੰਨਾ ਕੁ ਕੰਮ ਹੀ ਸਾਰਾ, ਇੰਨੀ ਗੱਲ ਇਹਨੂੰ ਕਹਿਤੀ ਆ ਨਾ, ਇੰਨੇ ਕੁ ਨਾਲ ਨਾ ਝੱਟ ਤੇ ਗੱਲਾਂ ਦੇ ਵਿੱਚ ਆ ਜਾਂਦੀ ਆ। ਇਹਨੂੰ ਕਿਹੜਾ ਪਤਾ ਵਾ ਕਿਸੇ ਦਾ ਵੀ ਚਾਹੇ ਕੋਈ ਕਿੱਦਾਂ ਦਾ ਵਾ ਤੇ ਕਿੱਦਾਂ ਦਾ ਨਹੀਂ ਆ। ਕੋਈ ਨਹੀਂ, ਹੁਣ ਮੌਕਾ ਮਿਲਿਆ ਹੀ ਆ।